ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਫਾਈ ਕਰਮਚਾਰੀ ਯੂਨੀਅਨ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਹਰ ਯੂਨੀਅਨ ਜਿੰਦਾਬਾਦ! ਸਫਾਈ ਯੂਨੀਅਨ ਜਿੰਦਾਬਾਦ!
ਸਰਕਾਰ ਦੀ ਸਰਕਾਰ ਮੁਰਦਾਬਾਦ! ਗੁੰਡਿਆਂ ਦੀ ਸਰਕਾਰ।
ਸਾਰੇ ਧਰਨੇ ਲਾ ਕੇ ਪਿੰਡਾਂ 'ਚ ਕਰੋ ਕਾਲ, ਸਾਰੇ ਬਿਠਾ ਕੇ ਸਾਰੇ ਉਹਨੇ ਬੰਦ ਕਰਨੇ ਆ। ਆਪੇ ਪ੍ਰਸ਼ਾਸਨ ਵੇਖੂਗਾ ਕੀ ਕਰਨਾ।
ਸਾਡੇ 10 12 ਪਿੰਡ ਤਿਆਰ ਆ।
ਸਾਰੇ ਕਰੋ ਤਿਆਰ।
ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ!
ਸਰ, ਕੰਮ ਬੰਦ ਕਰੋ, ਅਸੀਂ
ਧੱਕੇਸ਼ਾਹੀ ਬੰਦ ਕਰੋ! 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 ਧੱਕੇਸ਼ਾਹੀ ਬੰਦ ਕਰੋ!
ਬੀਤੇ ਕੱਲ ਤੋਂ ਗੁਰਦਾਸਪੁਰ ਦੇ ਵਿੱਚ ਇੱਕ ਮੁੱਦਾ ਗਰਮਾ ਰਿਹਾ ਜੀ। ਲਗਾਤਾਰ ਦੇਖਣ ਦੇ ਵਿੱਚ ਆ ਰਿਹਾ ਕਿ ਜਿਹੜਾ ਡੰਪ ਨੂੰ ਲੈ ਕੇ, ਜਿਹੜਾ ਸ਼ਹਿਰ ਦਾ ਡੰਪ ਹੈ, ਕੂੜੇ ਦਾ ਕਰਕਟ ਦਾ ਡੰਪ ਹੈ, ਉਹਨੂੰ ਲੈ ਕੇ ਇੱਕ ਮੁੱਦਾ ਗਰਮਾਇਆ ਹੋਇਆ ਸੀਗਾ, ਜਿਸ ਦੇ ਰੋਸ ਵਜੋਂ ਕੱਲ ਜਿਹੜਾ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਜਿਹੜਾ ਸੀਗਾ ਥਾਣੇ ਦੇ ਬਾਹਰ ਵੀ ਧਰਨਾ ਦਿੱਤਾ ਗਿਆ। ਪਰ ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ADC ਦਫ਼ਤਰ ਤੇ, ਉਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਸਰ, ਇਹ ਪੂਰਾ ਮੁੱਦਾ ਕੀ ਹੈ ਜੀ?
ਸਰ, ਮੁੱਦਾ ਇਹ ਆ ਵੀ ਨਗਰ ਕੌਂਸਲ ਗੁਰਦਾਸਪੁਰ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਟੋਟਲੀ ਫੇਲ ਹੋ ਗਈ ਆ। ਜਦੋਂ ਨਗਰ ਕੌਂਸਲ ਨੇ ਇੱਕ ਲੀਜ਼ ਕੀਤੀ ਸੀ ਡੰਪ ਦੀ, ਔਰ ਨਗਰ ਕੌਂਸਲ ਨੂੰ ਭਲੀ ਭਾਂਤ ਪਤਾ ਸੀ ਕਿ ਉਹ ਲੀਜ਼ ਜਿਹੜੀ ਆ ਐਕਸਪਾਇਰ ਹੋ ਰਹੀ ਆ ਜਾਂ ਉੱਥੋਂ ਦੇ ਲੋਕਾਂ ਨੇ ਇਤਰਾਜ਼ ਕੀਤਾ, ਤੇ ਇਹਨਾਂ ਨੂੰ ਚਾਹੀਦਾ ਸੀਗਾ, 5 ਸਾਲ ਤੋਂ ਇਹ ਰਾਜ ਕਰ ਰਹੇ ਨੇ, ਭਰਾ ਇਹਨਾਂ ਦਾ MLA, uncle ਇਹਨਾਂ ਦਾ ਡਿਪਟੀ ਚੀਫ ਮਿਨਿਸਟਰ ਸੀਗਾ, ਉਸ ਵਕਤ ਇਹਨਾਂ ਨੂੰ ਚਾਹੀਦਾ ਸੀ ਵੀ ਉੱਥੇ ਗਾਰਬੇਜ ਡਿਸਪੋਜ਼ਲ ਪਲਾਂਟ ਲਾ ਦਿੰਦੇ, ਤਾਂ ਕਿ ਉਹ ਜਿਹੜਾ ਕੂੜਾ ਸੀਗਾ ਉਹਦੀ ਖਾਦ ਬਣਦੀ, ਤਾਂ ਕਿ ਲੋਕ ਖਾਦ ਵੀ ਇਸਤੇਮਾਲ ਕਰਦੇ ਤੇ ਜਿਹੜੀ ਡੰਪਿੰਗ ਗਰਾਊਂਡ ਸੀ ਉਹ ਵੀ ਬਣੀ ਰਹਿਣੀ ਸੀ। ਇਹਨਾਂ ਨੇ ਇੱਕ ਸਿਆਸੀ ਚਿੜ ਕੱਢਣ ਵਾਸਤੇ ਬੱਬਰੀ ਦੇ ਵਿੱਚ ਸਾਡਾ ਜਿਹੜਾ ਬਲਾਕ ਪ੍ਰਧਾਨ ਆ ਰਾਣਾ, ਉਹਦੀ ਜ਼ਮੀਨ ਉਹਦੇ ਕੋਲ ਠੇਕੇ ਤੇ ਸੀਗੀ ਕੁਛ ਉਹਦਾ ਹਿੱਸਾ, ਔਰ ਉਹਦੇ ਤੇ ਰਾਤ ਨੂੰ 10 ਵਜੇ ਧੱਕੇ ਦੇ ਨਾਲ ਉਹਦੀ ਜ਼ਮੀਨ ਦੇ ਵਿੱਚ JCB ਚਲਾਈ ਆ, ਜਿਹੜੀ ਕਿ ਬਿਲਕੁਲ ਨਿੰਦਣਯੋਗ ਆ। ਜਿਸ ਬੰਦੇ ਨੇ ਆਪਣੀ ਫਸਲ ਲਾਈ ਹੋਵੇ, ਉਹਦਾ ਕਬਜ਼ਾ ਹੋਵੇ, ਠੇਕੇ ਤੇ ਪੈਸੇ ਉਹਨੇ ਭਰੇ ਹੋਣ, ਉਹਨੂੰ ਤੁਸੀਂ ਪੁੱਛੇ ਬਗੈਰ ਇਹੋ ਜਿਹੀ ਗੱਲ ਕਰੋ ਤੇ ਇਹ ਸ਼ੋਭਾ ਨਹੀਂ ਦਿੰਦਾ। ਦੂਸਰੀ ਬੇਨਤੀ ਇਹ ਆ ਕਿ ਤੁਸੀਂ ਜਾ ਕੇ ਦੇਖੋ, ਜਿਹੜੀ ਬੱਬਰੀ ਆਲਮੋਸਟ ਸ਼ਹਿਰ ਦਾ ਹਿੱਸਾ, ਉਹਦੇ ਅੱਧਾ ਕਿਲੋਮੀਟਰ ਦੇ ਸਿਵਲ ਹਸਪੀਟਲ ਗੁਰਦਾਸਪੁਰ ਆ, ਇਧਰਲੇ ਪਾਸੇ ਫੁੱਲਾਂ ਦੀ ਨਰਸਰੀ ਆ, ਉੱਥੋਂ ਲੋਕ ਇੱਕ ਇਲਾਕੇ ਦੇ ਸਵੇਰੇ ਸੈਰ ਨੂੰ ਜਾਂਦੇ ਨੇ, ਜਿਹੜੀ ਸੜਕ ਨਵੀਂਪੁਰ ਤੋਂ ਲੈ ਕੇ ਬੱਬਰੀ ਤੱਕ ਨਿਕਲਦੀ ਆ, ਬਾਈਪਾਸ ਤੇ ਚੜ੍ਹਦੀ ਆ। ਕਰੋੜਾਂ ਰੁਪਏ ਦੀ ਲੋਕਾਂ ਦੀ ਉਹ ਜ਼ਮੀਨ ਜਿਹੜੀ ਆ ਉਹਦੀ ਕੀਮਤ ਆ। ਇਹ ਆਪ ਇੱਕ ਬਹੁਤ ਵੱਡਾ ਲੈਂਡ ਮਾਫੀਆ। ਇਹ ਚਾਹੁੰਦੇ ਨੇ ਵੀ ਇਹੋ ਜਿਹੀ ਡੰਪਿੰਗ ਗਰਾਊਂਡ ਬਣਾ ਦਿਓ, ਕੀਮਤਾਂ ਘਟ ਜਾਣ, ਆਪ ਫੇਰ ਉਹਨੂੰ ਖਰੀਦ ਲਈਏ ਤੇ ਫੇਰ ਚੰਗੇ ਭਾਅ ਆਪਾਂ ਵੇਚ ਦਈਏ। ਇਹ ਬੜਾ ਵੱਡਾ ਇੱਕ ਸ਼ੜਯੰਤਰ ਆ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਮਝ ਦੇ ਵਿੱਚ ਨਹੀਂ ਆ ਰਿਹਾ, ਕਰੇ ਉਹ ਚੰਗਾ ਨਹੀਂ ਲੱਗਦਾ। ਸੋ ਅਸੀਂ ਅੱਜ ਮੰਗ ਕਰਦੇ ਆ ਜੀ ਕਿ ਬੱਬਰੀ ਜਿਹੜਾ ਇੱਕ ਸ਼ਹਿਰ ਦਾ ਬਿਲਕੁਲ ਹਿੱਸਾ ਹੈ, ਨਵੀਂਪੁਰ ਸ਼ਹਿਰ ਦਾ ਵਾਰਡ ਆ, ਇੱਥੇ ਜਿਹੜਾ ਡੰਪਿੰਗ ਗਰਾਊਂਡ ਆ ਇਹਨੂੰ ਬੰਦ ਕੀਤਾ ਜਾਵੇ ਔਰ ਐਡਮਿਨਿਸਟ੍ਰੇਸ਼ਨ ਆਪ ਕੋਸ਼ਿਸ਼ ਕਰੇ ਵੀ ਇਹੋ ਜਿਹੀ ਨਿਵੇਕਲੀ ਜਗ੍ਹਾ ਲੱਭੇ ਜਿੱਥੇ ਵਸੋਂ ਵੀ ਨਾ ਹੋਵੇ, ਫਸਲ ਵੀ ਖੇਤੀ ਵਾਲੀ ਨਾ ਹੋਵੇ ਤੇ ਪਰਾਂ ਕਿਤੇ ਇਹ ਜਿਹੜੀ ਡੰਪਿੰਗ ਗਰਾਊਂਡ ਤਾਂ ਹੀ ਬਣੇ ਜੇ ਨਾਲ ਡਿਸਪੋਜ਼ਲ ਪਲਾਂਟ ਲੱਗੇ, ਕਿਉਂਕਿ ਜਿੰਨਾ ਚਿਰ ਤੱਕ ਪਲਾਂਟ ਨਹੀਂ ਲੱਗੂਗਾ ਓਨਾ ਚਿਰ ਤੱਕ ਇਹ ਜਿਹੜੀ
ਇਹ ਗੱਲ ਕਲੈਰਿਟੀ ਤੁਹਾਡੇ ਸਾਹਮਣੇ ਸਾਰਿਆਂ ਦੇ ਲੈ ਆਉਣਾ ਕਿ ਇਹ ਜਿਹੜਾ ਕੂੜਾ ਉੱਥੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਡੰਪ ਨਹੀਂ ਲਾ ਰਹੇ। ਪਹਿਲੀ ਗੱਲ ਜਿਹੜੀ ਲੋਕਾਂ ਨੂੰ ਮੈਂ ਕਲੈਰਿਟੀ ਕਰ ਦਿਆਂ, ਜਿਹੜਾ ਇਹ ਭੰਬਲ ਭੂਸੇ 'ਚ ਲੀਡਰ ਪਾ ਰਿਹਾ ਨਾ ਕਿ ਉੱਥੇ ਡੰਪ ਲੱਗ ਜਾਣਾ, ਉੱਥੇ ਜ਼ਮੀਨ ਦੇ ਰੇਟ, ਲੋਕਾਂ ਨੇ ਮੈਨੂੰ ਜਿਤਾਇਆ। ਇਸ ਲੀਡਰ ਨੂੰ ਦੱਸ ਦਿਆਂ, ਨਵੀਂਪੁਰ ਵੀ ਵੋਟਾਂ ਲਈਆਂ ਮੈਂ ਲੋਕਾਂ ਤੋਂ, ਨਵੀਂਪੁਰੋਂ ਵੀ ਜਿੱਤਿਆ ਆ, ਨਵੀਂਪੁਰ ਦਾ ਐਮਸੀ ਵੀ ਇੱਥੇ ਬੈਠਾ ਆ, ਆ ਬੈਠਾ। ਮੈਂ ਮੁੜ ਕੇ ਲੋਕਾਂ ਕੋਲ ਵੋਟਾਂ ਨਹੀਂ ਲੈਣੀਆਂ। ਤੁਸੀਂ ਤੇ ਇਹ ਤੇ ਸਾਹਿਬ ਬਹਾਦਰ ਕਹਿੰਦੇ ਆ ਕਿ ਮੈਂ ਤੇ ਅਗਾਂਹ ਇਲੈਕਸ਼ਨ ਹੀ ਨਹੀਂ ਲੜਨੀ, ਮੈਨੂੰ ਕਿਹੜਾ, ਮੈਂ ਕਿਹੜੀਆਂ ਵੋਟਾਂ ਲੈਣੀਆਂ, ਮੈਂ ਤੇ ਲੈਣੀਆਂ। ਮੈਂ ਇਸ ਕਰਕੇ ਇਹ ਗੱਲ ਕਹਿਣਾ ਕਿ ਉੱਥੇ ਲੋਕਾਂ ਨੂੰ ਇਹ ਗੱਲ ਕਲੈਰਿਟੀ ਹੋ ਜੇ, ਉੱਥੇ ਕਿਸੇ ਤਰ੍ਹਾਂ ਦਾ ਕੋਈ ਡੰਪ ਨਹੀਂ ਲੱਗ ਰਿਹਾ। ਤੁਸੀਂ ਦੱਸੋ, ਜੇ ਉੱਥੇ ਮੈਂ ਡੰਪ ਬਣਾਉਣਾ ਤੇ ਫਿਰ ਕਮਰੇ ਕਿਉਂ ਬਣਾ ਰਹੇ ਆ? ਸਾਡੇ ਕੋਲ ਨਕਸ਼ਾ ਦੇਖ ਸਕਦੇ ਜਿਹਨੇ ਵੀ ਦੇਖਣਾ। ਸੋ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਸ ਕਰਕੇ ਤੁਹਾਡੇ ਮਾਧਿਅਮ ਨਾਲ ਇਹ ਕਲੈਰਿਟੀ ਕਰਦੇ ਆ ਕਿ ਉੱਥੇ ਪਿਟਸ ਬਣਨੀਆਂ ਨੇ ਔਰ ਉਹਦੀ ਇੱਥੇ ਮੇਰੇ ਖਿਆਲ ਆਹ ਮਸ਼ੀਨ ਵੀ ਲੱਗੀ ਆ ਜਿਹੜੀ ਅਸੀਂ ਲੈਂਦੀ ਹੋਈ ਆ। ਇਹ ਮਸ਼ੀਨ ਦੇ ਨਾਲ ਅਸੀਂ ਇਹਦਾ ਟੈਂਡਰ ਵੀ ਕਰਤਾ। ਡੇਲੀ ਜਿਹੜਾ ਉੱਥੇ ਕੂੜਾ ਜਾਏਗਾ, ਉਹ ਨਾਲ ਦੀ ਨਾਲ ਸੈਗਰੀਗੇਟ ਹੋ ਕੇ ਤੇ ਉਹਦੇ ਜਿਹੜੇ ਪੋਲੀਥੀਨ ਆ ਉਹਨਾਂ ਨੂੰ ਅਸੀਂ ਉਹਨਾਂ ਕੰਪੈਕਟ ਕਰਕੇ ਤੇ ਉਹ ਇੱਥੋਂ ਜਿਹੜੇ ਆ ਉਹ ਜਿਹਦੇ ਨਾਲ ਵੀ ਟਾਈ ਅਪ ਹੋਇਆ ਉਹਨਾਂ ਨੂੰ ਜਾਣੇ ਆ ਔਰ ਉੱਥੇ ਉਹ ਬਾਕੀ ਜਿਹੜਾ ਵੇਸਟ ਰਹਿ ਗਿਆ ਉਹ ਪਿਟਸ ਦੇ ਵਿੱਚ ਪੈ ਜਾਣਾ, ਉਹਦੀ ਖਾਦ ਬਣ ਕੇ ਤੇ ਉਹਦੀ ਪੈਕਿੰਗ ਹੋ ਜਾਣੀ ਆ। ਸੋ ਇਸ ਕਰਕੇ ਕਲੈਰਿਟੀ ਕਰਦੇ ਆ ਕਿ ਭਾਵੇਂ ਉੱਥੇ ਇਹਨਾਂ ਨੂੰ ਲੱਗਦਾ ਹੋਊਗਾ ਕਿ ਨਾਲ ਦੇ ਨੇ ਮੈਨੂੰ ਵੋਟਾਂ ਪਾਈਆਂ ਤੇ ਤਾਂ ਕਰਕੇ ਮੈਂ ਇਹ ਕਰ ਰਿਹਾ, ਭਾਵੇਂ ਉਹਨੇ ਵੋਟਾਂ ਮੈਨੂੰ ਜਿਹੜਾ ਵੀ ਬੰਦਾ ਕੋਈ ਹੈਗਾ ਮੈਨੂੰ ਪਾਈ ਨਹੀਂ ਪਾਈ, ਬਈ ਉਹ ਕਿਸਾਨ ਆ, ਉਹ ਜ਼ਮੀਨ ਆ ਉਹਦੀ, ਵੋਟ ਕਿਸੇ ਨੂੰ ਕੋਈ ਪਾਵੇ ਨਾ ਪਾਵੇ ਮੈਨੂੰ ਨਹੀਂ ਕੋਈ, ਪਰ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਮੈਂ ਉਸ ਬੰਦਿਆਂ ਦਾ ਵੀ ਨੁਕਸਾਨ ਨਹੀਂ ਚਾਹੁੰਦਾ ਤੇ ਨਾ ਮੈਂ ਕਰਾਂਗਾ ਹੀ। ਸੋ ਇਸ ਕਰਕੇ ਉੱਥੇ ਬੜੇ ਤਰੀਕੇ ਦੇ ਨਾਲ, ਹਾਂ ਜੇ ਕਰਨ ਤੋਂ ਮੈਂ ਇਹ ਓਨ ਤੁਹਾਡੇ ਰਿਕਾਰਡ ਕਹਿ ਰਿਹਾ ਕਿ ਉੱਥੇ ਡੰਪ ਨਹੀਂ ਲੱਗੇਗਾ, ਨਾ ਅਸੀਂ ਲਾਉਣਾ।
ਕੌਂਸਲ ਜਿਹੜਾ ਗੁਰਦਾਸਪੁਰ ਦੇ ਵਿੱਚ ਕੂੜੇ ਦਾ ਕੋਈ 2-2.5 ਮਹੀਨੇ ਤੋਂ ਮਸਲਾ ਚੱਲ ਰਿਹਾ ਹੈਗਾ। ਇੱਕ ਪੁਰਾਣੀ 20 ਸਾਲ ਤੋਂ ਸਾਈਟ ਚੱਲਦੀ ਸੀ ਜਿੱਥੇ ਕੂੜਾ ਜਾਂਦਾ ਸੀ, ਉੱਥੇ ਲੀਜ਼ ਵੀ ਹੈਗੀ ਹੈ। ਉੱਥੇ ਲੋਕਲ ਲੋਕਾਂ ਵੱਲੋਂ ਉਹਦੇ ਤੇ ਆਬਜੈਕਸ਼ਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਿਉਂਕਿ ਮੈਨੂੰ ਵੀ ਅਜੇ 15 ਕੁ ਦਿਨ ਹੀ ਜੁਆਇਨ ਕੀਤੇ ਨੂੰ ਹੋਏ ਆ, ਮੇਰੇ ਧਿਆਨ 'ਚ ਲਿਆਂਦਾ ਗਿਆ ਕਿ ਨਗਰ ਕੌਂਸਲ ਵੱਲੋਂ ਉਪਰਾਲੇ ਕੀਤੇ ਗਏ ਸਨ, ਅਖਬਾਰ 'ਚ ਵੀ ਦਿੱਤਾ ਗਿਆ ਸੀ ਕੋਈ ਜਗ੍ਹਾ ਜਿਹੜੀ ਉਹਦੇ ਵਾਸਤੇ ਆਇਡੈਂਟੀਫਾਈ ਕਰਨ ਵਾਸਤੇ ਜਿੱਥੇ ਜਿਹੜਾ ਹੈਗਾ ਕੂੜੇ ਦਾ ਜਿਹੜਾ ਡਿਸਪੋਜ਼ਲ ਕੀਤਾ ਜਾਏ ਜਾਂ MRF centre ਬਣਾਇਆ ਜਾਏ। ਸੋ ਉਹਦੇ ਤਹਿਤ ਇਹਨਾਂ ਕੋਲ ਇੱਕ ਪ੍ਰਪੋਜ਼ਲ ਆਇਆ ਸੀਗਾ, ਕੋਈ ਇੱਕ ਜ਼ਿਮੀਂਦਾਰ ਆਪਣੀ ਜ਼ਮੀਨ ਦੇਣ ਲਈ ਰੈਡੀ ਸੀ। ਉਹਦੇ ਨਾਲ ਇਹਨਾਂ ਨੇ ਜਿਹੜਾ ਹੈ ਐਗਰੀਮੈਂਟ ਕੀਤਾ ਸੀ, ਬਕਾਇਦਾ ਮਤਾ ਪਾ ਕੇ ਭੇਜਿਆ ਸੀ, ਉਹ ਪ੍ਰਵਾਨ ਕੀਤਾ ਸੀ। ਸੋ ਉੱਥੇ ਜਿਹੜਾ ਹੈਗਾ ਹੁਣ MRF centre ਬਣਾਉਣ ਦਾ ਜਿਹੜਾ ਕੰਮ ਚੱਲ ਰਿਹਾ ਸੀ ਤੇ ਉੱਥੇ ਜਿਹੜੇ ਲੋਕਲ ਲੋਕਾਂ ਵੱਲੋਂ ਆਬਜੈਕਸ਼ਨ ਕੀਤਾ ਗਿਆ। ਕੱਲ ਰਾਤ ਨੂੰ ਵੀ ਉੱਥੇ ਕੋਈ ਇੰਸੀਡੈਂਟ ਹੋਇਆ ਸੀ। ਹੁਣ ਸ਼੍ਰੀ ਰਮਨ ਬਹਿਲ ਜੀ, ਇਹ ਜਿਹੜੇ ਚੇਅਰਮੈਨ ਸਾਹਿਬ ਨੇ, ਇਹਨਾਂ ਨਾਲ ਸਾਰੇ ਹੋਰ ਵਰਕਰ ਆਏ ਨੇ। ਇਹਨਾਂ ਨੇ ਇਹਦੇ ਤੇ ਇਤਰਾਜ਼ ਜਤਾਇਆ ਹੈ ਤੇ ਇਹਨਾਂ ਨੇ ਮੰਗ ਕੀਤੀ ਹੈ ਕਿ ਕੰਮ ਜਿਹੜਾ ਬੰਦ ਕਰਾਇਆ ਜਾਏ। ਸੋ ਕੰਮ ਜਿਹੜਾ ਹੈ ਤੁਰੰਤ ਬੰਦ ਕਰ ਦਿੱਤਾ ਗਿਆ ਹੈ ਤੇ ਬਾਕੀ ਜਿਹੜਾ ਹੈਗਾ ਮਾਨਯੋਗ ਡੀ ਸਾਹਿਬ ਨਾਲ ਗੱਲ ਕਰਕੇ ਇਹਦਾ ਜੋ ਵੀ ਹੈ ਪਰਮਾਨੈਂਟ ਹੱਲ ਜਿਹੜਾ ਇਹਦਾ ਕੱਢਿਆ ਜਾਏਗਾ।